ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਇੱਕ ਬਹੁਤ ਪੁਰਾਣੀ, ਮੈਨੂੰ ਇਹ ਲੱਗਦਾ ਜਿਵੇਂ ਮੈਂ ਆਪਣੀ ਕਹਾਣੀ ਤੁਹਾਡੇ ਨਾਲ ਕਰ ਰਹੀ ਹੋਵਾਂ। ਹੋਇਆ ਕੀ ਕਿ ਇਸ ਵਾਰ ਯੂਥ ਫੈਸਟੀਵਲ ਦੇ ਉੱਪਰ ਡਾਕਟਰ ਦਵਿੰਦਰ ਕੌਰ ਢੱਠ ਨੇ ਆਪਣੇ ਗੁੱਡੀਆਂ ਪਟੋਲਿਆਂ ਦੀ ਐਗਜ਼ੀਬਿਸ਼ਨ ਲਾਈ ਹੋਈ ਸੀਗੀ ਤੇ ਬਹੁਤ ਪੁਰਾਣੇ ਜਾਣਦੇ ਨੇ ਮੈਨੂੰ, ਫਾਈਨ ਆਰਟਸ ਦੇ ਲੈਕਚਰਰ ਰਹੇ ਨੇ ਤੇ ਬੜੀ ਕਾਬਲ ਕੁੜੀ ਹੈ। ਮੈਂ ਦੂਰੋਂ ਦੂਰੋਂ ਮੋਬਾਈਲ ਦੇ ਉੱਪਰ ਫੋਟੋਜ਼ ਦੇ ਵਿੱਚ ਉਹਦੀਆਂ ਗੁੱਡੀਆਂ ਨੂੰ ਦੇਖਦੀ ਰਹੀ, ਹਮੇਸ਼ਾ ਹੀ ਮੈਨੂੰ ਬਹੁਤ ਖੂਬਸੂਰਤ ਲੱਗਦੀਆਂ ਰਹੀਆਂ। ਐਤਕੀ ਵਾਰੀ ਯੂਥ ਫੈਸਟੀਵਲ ਦੇ ਉੱਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਜਦੋਂ ਮੈਂ ਉੱਥੇ ਗਈ ਤਾਂ ਮੈਂ ਜਾ ਕੇ ਉਹਦੀਆਂ ਗੁੱਡੀਆਂ ਨੂੰ ਦੇਖਿਆ ਪਰਸਨਲੀ। ਬਾ ਕਮਾਲ ਕ੍ਰੀਏਸ਼ਨ ਸੀਗੀ ਉਹ। ਤੇ ਜਦੋਂ ਮੇਰੇ ਖਿਆਲਾਂ ਨੇ ਮੇਰੀਆਂ ਪੁਰਾਣੀਆਂ ਗੁੱਡੀਆਂ ਨੂੰ ਉਹਦੀਆਂ ਅੱਜ ਦੀਆਂ ਗੁੱਡੀਆਂ ਦੇ ਨਾਲ ਜੋੜਿਆ ਤਾਂ ਮੈਨੂੰ ਲੱਗਿਆ ਇਹ ਹੈ ਵਿਰਾਸਤ ਦਾ ਵਿਕਾਸ। ਅਸਲ 'ਚ ਵਿਰਾਸਤ ਦਾ ਵਿਕਾਸ ਇਹ ਹੈ। ਮੈਂ ਵੀ ਗੁੱਡੀ ਹਾਂ। ਮੇਰੇ ਜ਼ਮਾਨਿਆਂ 'ਚ ਕੀ, ਮੈਨੂੰ ਲੱਗਦਾ ਮੇਰੇ ਤੋਂ ਪਹਿਲਾਂ ਵੀ ਅਕਸਰ ਹੀ ਛੋਟੀਆਂ ਨਿੱਕੀਆਂ ਕੁੜੀਆਂ ਦਾ ਨਾਂ ਗੁੱਡੀ ਰੱਖ ਦਿੰਦੇ ਹੁੰਦੇ ਸੀਗੇ, ਸੌਖਾ ਲੱਗਦਾ ਹੁੰਦਾ ਸੀ। ਆਪਾਂ ਲੋਕ ਬੋਲੀਆਂ 'ਚ ਵੀ ਦੇਖਦੇ ਹਾਂ, ਆਮ ਹੀ ਪਾਉਂਦੇ ਸੀਗੇ ਕਿ ਗਿੱਧਾ ਪਾਓ ਕੁੜੀਓ, ਵਿੱਚ ਮੇਰੀ ਗੁੱਡੀ ਨੱਚਦੀ। ਗੁੱਡੀ ਦੀ ਗੱਲ ਆਮ ਸੀ। ਸੋ ਇਹ ਸਾਰੀਆਂ ਹੀ ਗੁੱਡੀਆਂ ਨੇ ਤੁਹਾਨੂੰ ਮੈਂ, ਇਹ ਮੇਰੇ ਕੋਲ ਗੁੱਡੀਆਂ ਵੀ ਨੇ ਤੇ ਇਹ ਮੈਨੂੰ ਲੱਗਦਾ ਹੈਗਾ, ਨਹੀਂ ਇਹ ਇੱਥੋਂ ਦਿਖਾਉਣੀ ਆ ਤੁਹਾਨੂੰ। ਇਹ ਮੈਨੂੰ ਨਾ ਆਪਣੀ ਨਾਨੀ ਲੱਗਦੀ ਹੈ। ਇਹ ਦੇਖੋ ਕਿਵੇਂ ਉਹਨੇ ਸਿਰ ਜਿਹਾ ਢੱਕ ਕੇ, ਘੁੰਡ ਕੱਢ ਕੇ, ਹੈ ਨਾ, ਜੇ ਮੇਰੀ ਨਾਨੀ ਹੋਣੀ ਹੈ। ਤੇ ਫਿਰ ਇਹ ਹੋਊਗੀ ਮੇਰੀ ਮਾਂ, ਜਿਨ੍ਹਾਂ ਨੇ ਦੇਖੀ ਹੋਈ ਆਈ ਸੀ ਗੋਲ ਮੋਲ ਜੇ। ਤੇ ਆ ਦੇਖੋ ਇੱਥੋਂ ਚੱਲ ਕੇ ਗੱਲ ਇੱਥੇ ਆ ਗਈ, ਥੋੜ੍ਹਾ ਜਿਹਾ ਮੂੰਹ ਨੰਗਾ ਹੋ ਗਿਆ, ਠੀਕ ਹੈ। ਇਹ ਦੇਖੋ ਇਹਨਾਂ ਉਹਨਾਂ ਜ਼ਮਾਨਿਆਂ ਦੇ ਵਿੱਚ ਬੜੇ ਹੀ ਚਾਅ ਦੇ ਨਾਲ ਮਾਵਾਂ ਕੱਪੜਿਆਂ 'ਚ ਰੂੰ ਭਰ ਭਰ ਕੇ ਗੁੱਡੀਆਂ ਬਣਾਉਂਦੀਆਂ ਤੇ ਫਿਰ ਉਹਨਾਂ ਦੇ ਕੱਪੜੇ ਬਣਾਉਂਦੀਆਂ। ਪਟੋਲੇ ਹੁੰਦੇ ਛੋਟੇ ਛੋਟੇ ਕੱਪੜੇ ਜਿਹੜੇ ਬਚ ਜਾਂਦੇ, ਉੱਥੋਂ ਫਿਰ ਉਹਨਾਂ ਦੇ ਕੱਪੜੇ ਸਿਉਂ ਦਿੰਦੀਆਂ, ਨਾਲ ਰੱਖ ਲੈਂਦੀਆਂ ਕੱਪੜੇ ਬਚੇ ਖੁਚੇ, ਪਟੋਲੇ ਬਣ ਜਾਂਦੇ। ਹੁਣ ਦੇਖੋ, ਹੁਣ ਮੈਨੂੰ ਲੱਗਦਾ ਆਹ ਹੈਗੀ ਆ ਮੈਂ, ਹੈ ਨਾ, ਇੰਨੀ ਕੁ ਤਾਂ ਮੈਂ ਹੋ ਗਈ ਸ਼ੌਕੀਨ, ਕਾਂਟੇ ਕੂਟੇ ਪਾਏ ਹੋਏ ਆ ਦੇਖੋ। ਤੇ ਆਹ ਦੇਖੋ, ਮੈਂ ਪ੍ਰੋਫੈਸਰ ਨਹੀਂ ਸੀ ਨਾ, ਹੱਥ 'ਚ ਪਰਸ ਫੜਿਆ ਹੋਇਆ, ਆਹ ਦੇਖੋ, ਹੈਂ। ਇਹ ਦੇਖੋ ਮਿਲਦਾ ਥੋੜ੍ਹਾ ਜਿਹਾ, ਹੈ ਨਾ। ਹੂੰ ਸੋ ਇਸ ਤਰ੍ਹਾਂ ਔਰਤ ਦਾ ਜੋ ਵਿਕਾਸ ਸੀਗਾ ਉਹ ਆਪਣੇ ਸਾਡੇ ਜ਼ਮਾਨੇ 'ਚ ਨਾ ਜਦੋਂ ਕੁੜੀ ਦਾ ਵਿਆਹ ਹੁੰਦਾ, ਬੁਰਕੇ ਤਾਂ ਪਾਉਂਦੇ ਨਹੀਂ ਅਸੀਂ ਲੋਕ, ਵੱਡੇ ਵੱਡੇ ਚਾਦਰੇ ਹੁੰਦੇ ਸੀ। ਚਾਦਰਿਆਂ 'ਚ ਲਪੇਟ ਕੇ ਕੁੜੀ ਦੇ ਆਨੰਦ ਕਾਰਜ ਕੀਤੇ ਜਾਂਦੇ ਤੇ ਭੋਰਾ ਵੀ ਕੋਈ ਹੱਥ ਪੈਰ ਨਹੀਂ ਸੀ ਦਿਖਾਇਆ ਜਾਂਦਾ। ਉੱਥੋਂ ਚਲਦੀ ਚਲਦੀ ਫਿਰ ਉਹ ਅੱਗੇ ਆ ਗਈ, ਹੌਲੀ ਹੌਲੀ ਫਿਰ ਇੱਥੇ ਆ ਗਈ। ਲਓ, ਹੁਣ ਦਵਿੰਦਰ ਕੌਰ ਢੱਟ ਹੋਣਾਂ ਵਾਲੀ ਗੁੱਡੀ ਦਿਖਾਉਣੀ ਹੈ ਤੁਹਾਨੂੰ, ਅੱਜ ਦੀ ਗੁੱਡੀ। ਇਹ ਮੇਰਾ ਵਿਰਸਾ ਉੱਥੋਂ ਚਲਦਾ ਚਲਦਾ ਇਹ ਵਿਕਾਸ ਹੋ ਗਿਆ, ਠੀਕ ਹੈ। ਉਹਨਾਂ ਦੀਆਂ ਗੁੱਡੀਆਂ ਨੂੰ ਆਪਾਂ ਇੱਦਾਂ ਹੱਥ ਨਹੀਂ ਲਗਾ ਸਕਦੇ, ਇੰਨੀਆਂ ਸੋਹਣੀਆਂ ਉਹਨਾਂ ਨੇ ਬਣਾਈਆਂ ਹੁੰਦੀਆਂ, ਟਿਕਾਈਆਂ ਹੁੰਦੀਆਂ ਨੇ। ਤੇ ਇਹ ਮੈਨੂੰ ਲੱਗਦਾ ਕਿ ਜਿਹੜੀ ਮੇਰੀ ਲੇਟੈਸਟ ਹੈਗੀ ਹੈ, ਇਹ ਦੇਖੋ, ਇਹ ਮੇਰੀ ਹੋ ਸਕਦੀ ਹੈ, ਮੇਰੀ ਆਪਣੀ ਧੀ ਵੀ ਹੋ ਸਕਦੀ ਹੈ, ਮੇਰੀ ਦੋਹਤੀ ਵੀ ਹੋ ਸਕਦੀ ਹੈ, ਤੁਸੀਂ ਵੀ ਹੋ ਸਕਦੇ ਹੋ ਜਿਹੜੀਆਂ ਕੁੜੀਆਂ ਦੇਖ ਰਹੀਆਂ ਹੈਗੀਆਂ। ਹੁਣ ਇਹ ਸਾਰੀਆਂ ਗੱਲਾਂ ਦੇ ਨਾਲ ਇਹ ਪਟੋਲੇ ਪਏ ਹੋਏ ਨੇ, ਗੁੱਡੀਆਂ ਤੇ ਪਟੋਲੇ। ਅਸਲ 'ਚ ਜਿਹੜੀ ਮੈਂ ਗੱਲ ਕਰਨੀ ਹੈ ਕਿ ਸੱਭਿਆਚਾਰ ਜਿਹੜਾ ਹੁੰਦਾ ਹੈ ਉਹ ਕੋਈ ਖੜਾ ਛੱਪੜ ਦਾ ਪਾਣੀ ਨਹੀਂ ਹੁੰਦਾ, ਉਹ ਇੱਕ ਵਹਿੰਦਾ ਦਰਿਆ ਹੁੰਦਾ ਹੈ, ਉਹ ਨਿਰੰਤਰ ਚੱਲਦਾ ਹੈ ਔਰ ਸਮੇਂ ਦੇ ਨਾਲ ਨਾਲ, ਵਰਤਾਰੇ ਦੇ ਨਾਲ ਨਾਲ ਚੀਜ਼ਾਂ ਬਦਲਦੀਆਂ ਜਾਂਦੀਆਂ ਨੇ ਔਰ ਬਦਲਾਅ ਵੀ ਬਹੁਤ ਜ਼ਰੂਰੀ ਹੁੰਦਾ ਹੈ, ਠੀਕ ਹੈ। ਸੋ ਗੱਲ ਤੁਰਦੀ ਤੁਰਦੀ ਕਿੱਥੇ ਆ ਜਾਂਦੀ ਹੈ। ਮੈਂ ਤੁਹਾਨੂੰ ਹੁਣ ਫੇਰ ਦਵਿੰਦਰ ਕੌਰ ਢੱਟ ਹੋਣਾਂ ਕੋਲ ਲੈ ਕੇ ਜਾਂਦੀ ਹਾਂ। ਬਹੁਤ ਗੁੱਡੀਆਂ ਬਣਾਈਆਂ ਨੇ ਉਹਨਾਂ ਨੇ, ਕਮਾਲ ਦੀ ਗੱਲ ਹੈ। ਮੈਂ ਇੰਨੀ ਜ਼ਿਆਦਾ ਪ੍ਰਭਾਵਿਤ ਹੋਈ ਉਹ ਸਾਰਾ ਦੇਖ ਕੇ, ਮੇਰਾ ਜੀਅ ਕੀਤਾ ਕਿ ਮੈਂ ਇਹ ਗੱਲ ਤੁਹਾਡੇ ਨਾਲ ਕਰਾਂ ਕਿ ਵਿਰਸੇ ਦਾ ਵਿਕਾਸ ਕਿਵੇਂ ਹੁੰਦਾ ਹੈ। ਇਹ ਆਪਣੇ ਕੋਲ ਇੱਕ ਐਗਜ਼ੈਂਪਲ ਹੈਗੀ ਹੈ ਕਿ ਕਿੱਥੋਂ ਚੱਲ ਕੇ ਅਸੀਂ ਜੀਂਦੇ ਜੀ ਵੀ ਕਿੱਥੋਂ ਉੱਠ ਕੇ ਕੀ ਕੁਛ ਕਰਕੇ ਕਿੱਥੇ ਆ ਗਏ ਹਾਂ, ਪਰ ਸਟਿਲ ਹੁਣ ਵੀ ਅਸੀਂ ਪੰਜਾਬਣਾਂ ਹੀ ਹਾਂ। ਹੁਣ ਵੀ ਸਾਡਾ ਪਹਿਰਾਵਾ ਉਹੀ ਹੈ, ਹੁਣ ਵੀ ਸਾਡੀ ਗੱਲਬਾਤ ਉਹੀ ਹੈ, ਸਾਡੇ ਰੀਤੀ ਰਿਵਾਜ ਉਹੀ ਨੇ, ਸਾਡੀ ਸਮੁੱਚੀ ਜੀਵਨ ਜਾਚ ਉਹੀ ਹੈ। ਸੋ ਦਵਿੰਦਰ ਕੌਰ ਢੱਟ ਹੋਣਾਂ ਨੇ ਕੱਲੀਆਂ ਪੰਜਾਬਣਾਂ ਦੀ ਨਹੀਂ, ਨਾਲ ਲੱਗਦੇ ਦੂਜੇ ਰਾਜਾਂ ਦੀ, ਜਿਵੇਂ ਰਾਜਸਥਾਨ ਹੋ ਗਿਆ, ਹਿਮਾਚਲ ਹੋ ਗਿਆ ਤੇ ਹੋਰ ਆਸੇ-ਪਾਸੇ ਦੀਆਂ ਗੁੱਡੀਆਂ ਦੀਆਂ ਵੀ ਗੱਲਾਂ ਕੀਤੀਆਂ। ਉਹਨਾਂ ਦੇ ਵੀ ਨੈਣ ਨਕਸ਼ੇ ਉਹੋ ਜਿਹੇ ਉਘਾੜੇ ਉਹਨੇ, ਉਹੋ ਜਿਹੇ ਉਹਨਾਂ ਨੂੰ ਕੱਪੜੇ ਪਵਾਏ। ਔਰ ਮੈਂ ਇੰਨੀ ਹੈਰਾਨ ਸੀ ਕਿ ਫੇਸ ਦੇ ਉੱਤੇ ਐਕਸਪ੍ਰੈਸ਼ਨ ਕ੍ਰੀਏਟ ਕਰ ਲੈਣਾ, ਮੁਰਦੇ 'ਚ ਜਾਨ ਪਾ ਦੇਣੀ, ਦੇਖ ਕੇ ਲੱਗਦਾ ਹੈ ਉਹਦੀਆਂ ਅੱਖਾਂ ਕਿਵੇਂ ਬਣਾਈਆਂ ਨੇ, ਉਹਦਾ ਨੱਕ ਕਿਵੇਂ ਬਣਾਇਆ, ਉਹਦਾ ਸਟਾਈਲ ਕਿਵੇਂ ਬਣਾਇਆ, ਉਹਦੇ ਖੜ੍ਹਨ ਦਾ ਸਟਾਈਲ ਕਿਵੇਂ ਬਣਾਇਆ। ਇੱਕ ਦੂਰ ਖੜ੍ਹੀ ਦੇਖ ਰਹੀ ਹੈ, ਉਹਦੀ ਗਰਦਨ ਇੰਝ ਚੁੱਕੀ ਹੋਈ ਹੈ ਉੱਪਰ ਨੂੰ। ਕਿੰਨੀ ਨਿੱਕੀ ਨਿੱਕੀ ਗੱਲ ਦੇ ਉੱਤੇ ਉਹਨੇ ਕੰਮ ਕੀਤਾ। ਮੇਰੀ ਲੰਬੀ ਉਮਰ ਹੋ ਗਈ, ਸਫ਼ਰ ਹੋ ਗਿਆ, ਪਰ ਮੈਂ ਇੰਨੀ ਸੋਹਣੀ ਚੀਜ਼ ਕਦੇ ਨਹੀਂ ਦੇਖੀ।
ਦਵਿੰਦਰ ਕੌਰ ਢੱਠ, ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ, ਪ੍ਰੋਫੈਸਰ ਸੀ ਫਾਈਨ ਆਰਟਸ ਦੀ, ਠੀਕ ਹੈ। ਉਹ ਸੀ ਉਹਦਾ ਪ੍ਰੋਫੈਸ਼ਨ। ਪ੍ਰੋਫੈਸ਼ਨ 'ਚ ਤਾਂ ਅਸੀਂ ਆਪਣੀ ਗੁਜ਼ਰ ਬਸਰ ਲਈ ਸਾਰੇ ਨੌਕਰੀਆਂ ਕਰਦੇ ਹਾਂ, ਕੰਮ ਕਰਦੇ ਹਾਂ, ਹਰ ਤਰ੍ਹਾਂ ਦਾ ਕੰਮ ਕਰਦਾ ਬੰਦਾ ਆਪਣੀ ਰੋਜੀ ਰੋਟੀ ਘਰ ਗ੍ਰਹਿਸਤੀ ਚਲਾਉਣ ਦੇ ਵਾਸਤੇ। ਪਰ ਕਦੋਂ ਤੁਹਾਡਾ ਪ੍ਰੋਫੈਸ਼ਨ ਪੈਸ਼ਨ ਬਣ ਜਾਂਦਾ ਹੈ, ਕਦੋਂ ਉਹ ਚੀਜ਼ ਤੁਹਾਡੇ ਲਈ ਇੱਕ ਜਨੂੰਨ ਬਣ ਜਾਂਦੀ ਹੈ, ਤੁਸੀਂ ਸਾਰੀ ਦੁਨੀਆ ਨੂੰ ਭੁੱਲ ਕੇ ਉਹਦੇ ਪਿੱਛੇ ਲੱਗ ਜਾਂਦੇ ਹੋ। ਆਪਾਂ ਕਹਿੰਦੇ ਹਾਂ ਨਾ ਵੀ ਕਲਾ ਵਾਹਿਗੁਰੂ ਜੀ ਕੀ ਵਰਤੇ। ਵਾਹਿਗੁਰੂ ਜੀ ਤਾਂ ਬਹੁਤ ਲੋਕਾਂ ਦੀ ਕਲਾ ਪਾ ਕੇ ਭੇਜਦੇ ਹੈ। ਕੋਈ ਬਹੁਤ ਸੋਹਣਾ ਗਾ ਰਿਹਾ ਹੁੰਦਾ ਹੈ, ਕੋਈ ਬਹੁਤ ਸੋਹਣੀ ਪੇਂਟਿੰਗ ਬਣਾ ਰਿਹਾ ਹੁੰਦਾ ਹੈ, ਕੋਈ ਬਹੁਤ ਸੋਹਣਾ ਲਿਖ ਰਿਹਾ ਹੁੰਦਾ ਹੈ, ਕਿਸੇ ਦੀ ਬਹੁਤ ਸੋਹਣੀ ਅਦਾਕਾਰੀ ਹੁੰਦੀ ਹੈ, ਕਿਸੇ ਨੂੰ ਬਹੁਤ ਸੋਹਣੀਆਂ ਚੀਜ਼ਾਂ ਬਣਾਉਣੀਆਂ ਹੁੰਦੀਆਂ, ਕਿਸੇ ਨੂੰ ਬਹੁਤ ਸੋਹਣਾ ਬੋਲਣਾ ਵੀ ਆਉਂਦਾ ਹੁੰਦਾ। ਪਰ ਇਹ ਸਾਰੀਆਂ ਚੀਜ਼ਾਂ ਮੈਂ ਬਹੁਤ ਵਾਰ ਦੇਖੀਆਂ, ਮੈਂ ਬਹੁਤ ਵਿਦਿਆਰਥੀਆਂ ਦੇ ਵਿੱਚੋਂ ਦੀ ਲੰਘੀ ਹਾਂ, ਐਕਸਪਲੋਰ ਨਹੀਂ ਹੁੰਦੀਆਂ। ਮੈਂ ਦੇਖਿਆ ਬੱਚਿਆਂ ਨੂੰ, ਬਹੁਤ ਬਹੁਤ ਗੁਣ ਸੀ ਉਹਨਾਂ ਦੇ ਵਿੱਚ, ਪਰ ਉਹ ਓਨੇ ਕੁ ਰਹੇ ਜਿੰਨਾ ਚਿਰ ਉਹ ਸਾਡੇ ਨਾਲ ਰਹੀਆਂ, ਕਾਲਜਾਂ 'ਚ ਪੜ੍ਹਦੀਆਂ ਰਹੀਆਂ ਜਾਂ ਆਪਣਾ ਕੁਛ ਕਰਦੀਆਂ ਰਹੀਆਂ। ਜਿਉਂ ਹੀ ਉਹਨਾਂ ਨੇ ਘਰ ਗ੍ਰਹਿਸਤੀ 'ਚ ਪੈਰ ਰੱਖਿਆ, ਇੱਕ ਨਵੀਂ ਦੁਨੀਆ 'ਚ ਚਲੇ ਗਈਆਂ, ਉੱਥੋਂ ਦੀਆਂ ਜ਼ਿੰਮੇਵਾਰੀਆਂ ਵੱਖਰੀਆਂ ਹੋ ਗਈਆਂ ਅਤੇ ਉਹਨਾਂ ਸਾਰੀਆਂ ਚੀਜ਼ਾਂ ਨੇ ਉਹਨਾਂ ਦਾ ਉਹ ਜਿਹੜਾ ਰੱਬ ਵੱਲੋਂ ਮਿਲਿਆ ਹੁਨਰ ਸੀ ਨਾ, ਉਹ ਦਬਾ ਲਿਆ। ਹੁਣ ਇਹਦਾ ਹੁਨਰ ਉੱਥੋਂ ਨਿਕਲ ਕੇ ਆਊਗਾ, ਪ੍ਰੈਸ਼ਰ ਹੁੰਦਾ, ਮੈਂ ਮੰਨਦੀ ਹਾਂ ਕਿ ਅੱਲ੍ਹੜਪਣਾ, ਕੁਆਰੀਆਂ ਕੰਜ ਕੁਆਰੀਆਂ ਕੁੜੀਆਂ ਮਾਪਿਆਂ ਦੇ ਘਰੇ ਪਰੀਆਂ ਹੁੰਦੀਆਂ ਨੇ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਅਤੇ ਫਿਰ ਅੱਗੋਂ ਘਰ ਗ੍ਰਹਿਸਤੀ, ਵਿਆਹ ਕੀ ਚੀਜ਼ ਹੁੰਦੀ ਹੈ, ਇੱਕ ਜ਼ਿੰਮੇਵਾਰੀਆਂ ਦੀ ਪੰਡ ਹੁੰਦੀ ਹੈ ਜਿਹੜੀ ਤੁਹਾਡੇ ਸਿਰ 'ਤੇ ਟਿਕ ਜਾਂਦੀ ਹੈ। ਜਿੱਦਣ ਵਿਆਹ ਹੋਇਆ ਉਸੇ ਦਿਨ ਹੀ ਬਸ ਬਦਲ ਗਿਆ ਸਾਰਾ ਕੁਛ। ਔਰ ਫਿਰ ਇੱਕ ਕੀ ਹੈ ਸਾਡੀ ਸਾਈਕੋਲੋਜੀ, ਕੀ ਹੈ ਮਨੋਵਿਗਿਆਨ ਜਾਂ ਸਾਡੀ ਸਿਖਲਾਈ ਕੀ ਹੈ ਕਿ ਵਿਆਹ ਕੀਤਾ ਨਿਭਾਉਣ ਲਈ, ਤੋੜਨ ਲਈ ਨਹੀਂ, ਇਹਨੂੰ ਨਿਭਾਉਣਾ ਹੈ, ਇਹਨੂੰ ਅੱਗੇ ਤੋਰਨਾ ਹੈ, ਸਮਾਜ ਅੱਗੇ ਤੋਰਨਾ ਹੈ, ਘਰ ਅੱਗੇ ਤੋਰਨਾ ਹੈ, ਸਾਰਿਆਂ ਦਾ ਆਦਰ ਸਤਿਕਾਰ ਕਰਨਾ ਹੈ, ਸਾਰਿਆਂ ਲਈ ਰੋਟੀਆਂ ਪਰੋਸਣੀਆਂ ਨੇ, ਸਾਰਿਆਂ ਲਈ ਸਾਰਾ ਕੰਮ ਕਰਨਾ ਹੈ। ਤਾਂ ਉਹ ਜਿਹੜੀ ਸਿਖਲਾਈ ਅਤੇ ਇੱਕ ਲੰਬੀ ਲੜੀ ਹੈ ਨਾ ਜ਼ਿੰਮੇਵਾਰੀਆਂ ਦੀ, ਉਹ ਬਹੁਤ ਸਾਰਿਆਂ ਨੂੰ ਇੱਦਾਂ, ਮੈਂ ਰੋਲ ਕੇ ਤਾਂ ਨਹੀਂ ਕਹੂੰਗੀ, ਬਸ ਗੁੰਮ ਹੋ ਜਾਂਦੀਆਂ ਨੇ ਉਸੇ ਦੇ ਵਿੱਚ ਹੀ। ਸੋ ਵਿਰਲਾ ਹੀ ਹੁੰਦਾ ਹੈ ਜਿਹੜਾ ਕੋਈ ਨਿਕਲ ਕੇ ਬਾਹਰ ਆਉਂਦਾ ਹੈ, ਉਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਕਰਦੇ ਹੋਏ, ਉਹਨਾਂ ਸਾਰੇ ਹੀ ਕੰਮਾਂ ਨੂੰ ਕਰਦੇ ਹੋਏ ਕਿਵੇਂ ਉਹ ਡਿਊਟੀਜ਼ ਨੂੰ ਆਪਣੀਆਂ ਨੂੰ ਨਿਭਾਉਂਦੀਆਂ ਨੇ, ਦਿਨ ਰਾਤ ਲਗਾਉਂਦੀਆਂ ਨੇ, ਤਾਂ ਵੀ ਆਪਣੇ ਜੋਗਾ, ਆਪਣੇ ਜੀਣ ਜੋਗਾ, ਆਪਣੇ ਮਨ ਦਾ ਹੁਨਰ, ਆਪਣੇ ਜਨੂੰਨ ਨੂੰ ਥੋੜ੍ਹਾ ਕੁ ਸਾਹ ਦਵਾਉਂਦੀਆਂ, ਉਹਨੂੰ ਜਿਉਂਦਾ ਰੱਖਦੀਆਂ ਨੇ, ਉਹਨੂੰ ਨਾਲ ਲੈ ਕੇ ਚੱਲਦੀਆਂ ਨੇ, ਉਹਨੂੰ ਪਿੱਛੇ ਨਹੀਂ ਰਹਿਣ ਦਿੰਦੀਆਂ।
ਇਨਸਾਨ, ਬੰਦੇ ਹੋਣ, ਔਰਤਾਂ ਹੋਣ, ਸਭ ਦੇ ਅੰਦਰ ਇਹ ਚੀਜ਼ ਬਹੁਤ, ਤੁਸੀਂ ਦੇਖੋਗੇ ਗਿਣਤੀ ਦੇ ਲੋਕ ਹੋਣਗੇ ਜਿਹੜੇ ਉੱਪਰ ਤੱਕ ਜਾਂਦੇ ਨੇ, ਮੰਜ਼ਿਲ ਤੱਕ ਜਾਂਦੇ ਨੇ, ਜਿਨ੍ਹਾਂ ਨੂੰ ਮੁਕਾਮ ਮਿਲਦੇ ਨੇ। ਬੰਦੇ ਸਾਰੀ ਉਮਰ ਸਟਰਗਲ ਕਰਦੇ, ਸੰਘਰਸ਼ ਕਰਦੇ, ਅਸੀਂ ਵੀ ਕਰਦੇ ਰਹੇ ਹਾਂ, ਪਰ ਭਾਗਾਂ ਵਾਲਾ ਕੋਈ ਹੁੰਦਾ ਜਿਹੜਾ ਕਹਿੰਦਾ ਹੁਣ ਮੈਂ ਸਕੂਨ 'ਚ ਹਾਂ, ਹੁਣ ਮੈਨੂੰ ਮੰਜ਼ਿਲ ਮਿਲ ਗਈ। ਮੰਜ਼ਿਲ ਦੀ ਕੋਈ ਮੂਰਤ ਨਹੀਂ ਹੁੰਦੀ, ਕੋਈ ਬੁੱਤ ਨਹੀਂ ਹੁੰਦਾ ਜਿਹੜਾ ਆਪਾਂ ਖੜ੍ਹੇ ਕਰ ਦੇਣਾ ਹੁੰਦਾ। ਇਹ ਉਹਨੂੰ ਕੰਮ ਕਰਨ ਵਾਲੇ ਨੂੰ ਆਪਣੇ ਮਨ ਦਾ ਠਹਿਰਾਓ ਕਿੱਥੇ ਮਿਲ ਜਾਂਦਾ, ਸਕੂਨ ਕਿੱਥੇ ਮਿਲ ਜਾਂਦਾ, ਉਹ ਕਿੱਥੇ ਗੁੰਮ ਹੋ ਜਾਂਦਾ, ਦੁਨੀਆ ਕਿੱਥੇ ਰਹਿ ਜਾਂਦੀ, ਉਹ ਰਾਤਾਂ ਨੂੰ ਸੌਂਦਾ ਨਹੀਂ, ਉਹਨੂੰ ਇਹ ਵੀ ਨਹੀਂ ਲੱਗਦਾ ਮੈਂ ਰਾਤ ਨਹੀਂ ਸੁੱਤਾ। ਉਹ ਗੁੰਮ ਹੁੰਦਾ, ਭਾਗਾਂ ਵਾਲਾ ਹੁੰਦਾ, ਵਾਹਿਗੁਰੂ ਜੀ ਨੇ ਉਹਦਾ ਖਾਸ ਤੌਰ 'ਤੇ ਸਿਰ ਪਲੋਸ ਕੇ ਭੇਜਿਆ ਹੁੰਦਾ। ਸੋ ਦਵਿੰਦਰ ਕੌਰ ਢੱਟ ਰੀਅਲੀ ਬੇਟਾ ਮੇਰੇ ਤੋਂ ਛੋਟੀ ਹੈ, ਮੇਰੀ ਛੋਟੀ ਭੈਣ ਹੈ, ਮੈਂ ਬਹੁਤ ਇੰਪ੍ਰੈਸ ਹੋਈ ਹਾਂ ਤੇਰੇ ਤੋਂ, ਤੇ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਕੁੜੀ, ਬਹੁਤ ਭਗਤਨੀ ਕੁੜੀ ਹੈ। ਮੈਂ ਉਹਨੂੰ ਦੇਖਿਆ, ਬਹੁਤ ਸਾਲਾਂ ਤੋਂ ਦੇਖਦੀ ਆਈ ਹਾਂ ਨਾ, ਤੀਹ ਪੈਂਤੀ ਚਾਲੀ ਸਾਲਾਂ ਤੋਂ ਦੇਖ ਰਹੀ ਹਾਂ ਉਹਨੂੰ ਮੈਂ। ਬਹੁਤ ਅੱਲ੍ਹੜ ਜਿਹੀ ਸੀਗੀ, ਬੜੀ ਸੋਹਣੀ, ਬੜੀ ਸੋਬਰ ਜਿਹੀ ਕੁੜੀ, ਘੱਟ ਬੋਲਣ ਵਾਲੀ, ਜ਼ਿਆਦਾ ਬੋਲਦੀ ਨਹੀਂ। ਅਤੇ ਹੁਣ ਮੈਂ ਉਹਦੀਆਂ ਅੱਖਾਂ ਦੇ ਸ਼ੀਸ਼ੇ ਦੇਖੇ, ਐਨਕ ਦੇ ਸ਼ੀਸ਼ੇ ਦੇਖੇ, ਮੋਟੇ ਮੋਟੇ ਹੋ ਗਏ ਨੇ। ਮੈਂ ਉਹਨੂੰ ਬੜੀ ਹੋਰ ਤਰ੍ਹਾਂ ਦੇਖਿਆ ਅਤੇ ਉਹ ਮੈਨੂੰ ਲੱਗਿਆ ਵੀ ਕਿੰਨੇ ਕੁ ਸੂਈਆਂ 'ਚ ਧਾਗੇ ਇਹਨੇ ਪਰੋਏ ਹੋਣਗੇ, ਮੋਤੀ ਪਰੋਏ ਹੋਣਗੇ, ਅੱਧੀ ਅੱਧੀ ਰਾਤ ਤੱਕ ਜਾਗੀ ਵੀ ਹੋਊਗੀ। ਇਹ ਚੀਜ਼ਾਂ ਨੇ ਨਾ ਜਿਹੜੀਆਂ ਇਹ ਤੁਹਾਨੂੰ ਸੌਣ ਨਹੀਂ ਦਿੰਦੀਆਂ, ਟਿਕਣ ਵੀ ਨਹੀਂ ਦਿੰਦੀਆਂ, ਹਮੇਸ਼ਾ ਜਗਾ ਕੇ ਸੁੱਤੇ ਪਏ ਵੀ ਤੁਸੀਂ ਉਹਨਾਂ ਦੇ ਵਿੱਚੋਂ ਦੀ ਲੰਘਦੇ ਹੁੰਦੇ ਹੋ, ਤੁਹਾਨੂੰ ਸੁਪਨੇ ਵੀ ਉਹਨਾਂ ਦੇ ਹੀ ਆ ਰਹੇ ਹੁੰਦੇ ਨੇ। ਸੋ ਮੈਨੂੰ ਯਕੀਨ ਹੈ ਇਹ ਕਿ ਦਵਿੰਦਰ, ਤੇਰੇ ਸਿਰਹਾਣੇ ਕੋਈ ਨਾ ਕੋਈ ਡੱਬਾ ਜ਼ਰੂਰ ਪਿਆ ਹੋਊਗਾ ਜਿਹਦੇ 'ਚ ਸੂਈ ਧਾਗੇ ਹੋਣਗੇ, ਜਿਹਦੇ 'ਚ ਮੋਤੀ ਮਣਕੇ ਹੋਣਗੇ, ਜਿਹਦੇ ਵਿੱਚ ਤੂੰ ਆਪਣੇ ਖਿਆਲ ਪਰੋਏ। ਉਹਨਾਂ ਗੁੱਡੀਆਂ ਸੰਗ ਹੀ ਖੇਡਦੀ ਹੈ ਤੂੰ, ਉਹਨਾਂ ਗੁੱਡੀਆਂ ਦੇ ਵਿੱਚ ਹੀ ਰਹਿੰਦੀ ਹੈ, ਉਹ ਗੁੱਡੀਆਂ ਹੀ ਤੇਰੀ ਜ਼ਿੰਦਗੀ ਬਣ ਗਈਆਂ ਨੇ। ਸੋ ਇਸੇ ਤਰ੍ਹਾਂ ਇੱਕ ਜਨੂੰਨ ਮੇਰਾ ਵੀ ਰਿਹਾ, ਆਪਣੇ ਸੱਭਿਆਚਾਰ ਨੂੰ ਪ੍ਰਮੋਟ ਕਰਨ ਦਾ, ਸੰਭਾਲਣ ਦਾ, ਰੀਤੀ ਰਿਵਾਜ਼ਾਂ ਦੇ ਉੱਪਰ ਕੰਮ ਕਰਨ ਦਾ, ਜਿੱਥੇ ਮੇਰਾ ਸੱਭਿਆਚਾਰ ਜੁੜੇ, ਜਿੱਥੇ ਭਾਈਚਾਰਾ ਜੁੜੇ, ਜਿੱਥੇ ਸਾਡੀਆਂ ਸਾਰੀਆਂ ਹੀ ਰੀਤਾਂ ਜੁੜਨ, ਜਿੱਥੇ ਗੀਤ ਜੁੜਨ, ਜਿੱਥੇ ਸਾਡੇ ਸਾਰੀ ਕਲਾਕ੍ਰਿਤੀ, ਲੋਕ ਕਲਾਵਾਂ ਜਿੱਥੇ ਉਹ ਜੁੜਨ, ਜਿੱਥੇ ਪਹਿਰਾਵਾ ਹੋਵੇ। ਇਹ ਸਾਡੀ ਪਹਿਚਾਣ ਹੈ, ਇਹਦੇ ਨਾਲ ਲੋਕ ਸਾਨੂੰ ਪਹਿਚਾਣਦੇ ਹੈ। ਜੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਛੱਡ ਦਿਆਂਗੇ ਤੇ ਆਪਾਂ ਗਵਾਚ ਜਾਂਗੇ, ਸਾਡੇ ਪਰਛਾਵੇਂ ਸਾਡਾ ਸਾਥ ਹੀ ਛੱਡ ਜਾਣਗੇ, ਹੈ ਨਾ? ਅਸੀਂ ਕੀ ਦੱਸਾਂਗੇ ਲੋਕਾਂ ਨੂੰ ਕਿ ਅਸੀਂ ਕੌਣ ਆ? ਸੋ ਇਸ ਤਰ੍ਹਾਂ ਆਪਾਂ ਸਾਰਿਆਂ ਨੇ ਕੰਮ ਕਰਨਾ ਹੈ। ਜਿੰਨੀ ਵੀ ਕਿਸੇ ਦੇ ਵਿੱਚ ਕੋਈ ਕਲਾ ਹੈਗੀ ਹੈ, ਉਹਨੂੰ ਜ਼ਰੂਰ ਉਘਾੜੋ, ਉਹਨੂੰ ਜ਼ਰੂਰ ਅੱਗੇ ਲੈ ਕੇ ਆਓ। ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਚਾਹੇ ਤੁਸੀਂ ਜੋਬ ਕਰਦੇ ਹੋ, ਨੌਕਰੀਆਂ ਕਰਦੇ ਹੋ। ਮੈਂ ਯੂਥ ਫੈਸਟੀਵਲ ਦੇ ਉੱਤੇ ਦੇਖਦੀ ਹਾਂ, ਕਈ ਵਾਰ ਥੋੜ੍ਹੀ ਨਿਰਾਸ਼ਾ ਵੀ ਹੁੰਦੀ ਹੈ ਕਿ ਚੀਜ਼ਾਂ ਬਦਲਦੇ ਬਦਲਦੇ ਇੰਨੀਆਂ ਬਦਲ ਗਈਆਂ ਕਿ ਐਂ ਲੱਗਦਾ ਹੁੰਦਾ ਵੀ ਹੁਣ ਇਹਨਾਂ ਨੂੰ ਮੋੜਾ ਪਾ ਕੇ ਲਿਆਉਣਾ ਹੈ, ਬੰਨ ਲਾਉਣਾ ਕਿਤੇ, ਤਾਂ ਉਹ ਥੋੜ੍ਹਾ ਔਖਾ ਹੋਊਗਾ। ਪਰ ਜੇ ਆਪਾਂ ਕੋਸ਼ਿਸ਼ ਕਰੀਏ, ਕੁਛ ਵੀ ਔਖਾ ਨਹੀਂ ਹੁੰਦਾ। ਤੁਹਾਨੂੰ ਜੋ ਗੁਣ ਵਾਹਿਗੁਰੂ ਨੇ ਦਿੱਤਾ, ਆਪਾਂ ਕੰਮ ਕਰਦੇ ਹਾਂ, ਜੇ ਤੁਸੀਂ ਉਹਨੂੰ ਥੋੜ੍ਹਾ ਥੋੜ੍ਹਾ ਵੰਡੋ, ਭੋਰਾ ਭੋਰਾ ਵੀ ਵੰਡੋ, ਤਾਂ ਬੂੰਦ ਬੂੰਦ ਨਾਲ ਮਟਕਾ ਭਰ ਜਾਂਦਾ ਨਾ, ਦਰਿਆ ਬਣ ਜਾਂਦੇ ਨੇ ਨਾ। ਤਾਂ ਤੁਹਾਡੀਆਂ ਕੋਸ਼ਿਸ਼ਾਂ ਬੇਕਾਰ ਨਹੀਂ ਰਹਿਣਗੀਆਂ। ਜਿਹਦੇ 'ਚ ਜੋ ਵੀ ਹੁਨਰ ਹੈ ਉਸ ਨੂੰ ਵੰਡੋ, ਉਸ ਨੂੰ ਅੱਗੇ ਲੈ ਕੇ ਆਓ ਅਤੇ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹਨਾਂ ਨੂੰ ਜ਼ਰੂਰ ਸਿਖਾਓ ਆਪਣੀਆਂ ਇਹ ਚੀਜ਼ਾਂ। ਉਹਨਾਂ ਨੂੰ ਪਿੱਛੇ ਆਪਣੇ ਪਿਛੋਕੜ ਦੇ ਨਾਲ ਜੋੜੋ, ਆਪਣੀ ਵਿਰਾਸਤ ਦੇ ਨਾਲ ਜੋੜੋ, ਅਤੇ ਉਹ ਤਾਂ ਕਿ ਅੱਗੇ ਤੁਹਾਡੀ ਬ੍ਰਿਗੇਡ ਬਣ ਜਾਏਗੀ। ਤੁਸੀਂ ਉਹਨਾਂ ਨੂੰ ਸਿਖਾਇਆ, ਉਹ ਅੱਗੇ ਸਿਖਾ ਦੇਣਗੇ, ਉਹ ਹੋਰ ਅੱਗੇ ਸਿਖਾ ਦੇਣਗੇ। ਇਹ ਬਾਤਾਂ ਪੈਂਦੀਆਂ ਰਹਿਣਗੀਆਂ, ਹੁੰਗਾਰੇ ਭਰੇ ਜਾਣਗੇ। ਮੈਂ ਛੋਟੇ ਛੋਟੇ ਬੱਚਿਆਂ ਨੂੰ ਵੀ ਦੇਖ ਰਹੀ ਹਾਂ ਸਟੇਜ ਦੇ ਉੱਤੇ ਆ ਕੇ। ਪੰਜਾਬੀ ਸੱਭਿਆਚਾਰ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ ਵੀ ਕਿਸੇ ਹੁਲਾਰੇ ਦੇ ਨਾਲ ਹੀ ਕਿਤੇ ਕਿਤੇ ਐਂ ਖਤਮ ਨਹੀਂ, ਖਤਮ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਮਾਣ ਮੱਤਾ ਹੈ, ਇਹਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਨੇ। ਪਿੱਪਲ ਬਰੋਟੇ ਜਿਹੜੇ ਨੇ ਉਹ ਐਵੇਂ ਥੋੜ੍ਹੀ ਨਾ ਸਾਡੀਆਂ ਨਿਸ਼ਾਨੀਆਂ ਬਣੀਆਂ ਹੋਈਆਂ ਨੇ, ਬੜੀਆਂ ਡੂੰਘੀਆਂ ਜੜ੍ਹਾਂ ਨੇ ਉਹਨਾਂ ਦੀਆਂ, ਪਤਾਲ 'ਚ ਗੱਡੀਆਂ ਹੋਈਆਂ ਨੇ। ਉਹੀ ਹੈ ਸਾਡਾ ਸੱਭਿਆਚਾਰ, ਉਹੀ ਹੈ ਸਾਡਾ ਸਾਰਾ ਕੁਛ। ਸੋ ਤੁਸੀਂ ਜੁੜੋ ਆਪਣੇ ਸੱਭਿਆਚਾਰ ਦੇ ਨਾਲ, ਦੇਖੋ Reetan Naal Preetan ਨੂੰ ਦੇਖੋ, ਕੋਈ ਔਖਾ ਕੰਮ ਨਹੀਂ ਹੈ ਜੋ ਅਸੀਂ ਉਸ ਫਿਲਮ ਦੇ ਵਿੱਚ ਦਿਖਾਇਆ ਹੋਇਆ ਹੈ, ਵਿਆਹ ਸ਼ਾਦੀ ਦੀਆਂ ਰੀਤਾਂ। ਕਿੰਨੇ ਸਾਰੇ ਰਿਸ਼ਤੇਦਾਰ ਆਉਂਦੇ ਸੀਗੇ, ਮਹੀਨਾ ਸਵਾ ਸਵਾ ਮਹੀਨਾ ਵਿਆਹ ਚੱਲਦਾ ਹੁੰਦਾ ਸੀ, ਲੋਕ ਕਿੰਨਾ ਇੰਜੋਏ ਕਰਦੇ ਹੁੰਦੇ ਸੀਗੇ ਕਿ ਮੁੜ ਕੇ ਜਾਣ ਨੂੰ ਵੀ ਉਹਨਾਂ ਦਾ ਜੀਅ ਨਹੀਂ ਕਰਦਾ ਹੁੰਦਾ ਸੀ। ਹਰ ਰਸਮ, ਹਰ ਰਿਸ਼ਤੇ ਨੂੰ ਵਡਿਆਇਆ ਜਾਂਦਾ ਸੀ, ਹਰ ਆਏ ਗਏ ਦਾ ਆਦਰ ਮਾਣ ਤਾਂ ਅੱਜ ਵੀ ਆਪਾਂ ਨੂੰ ਪਤਾ ਹੈ। ਪੰਜਾਬੀ ਜਿਹੜੇ ਪੰਜਾਬੀ ਲੋਕ ਹੈਗੇ ਆ, ਮਹਿਮਾਨ ਨਿਵਾਜ਼ੀ ਦੇ ਵਿੱਚ ਤਾਂ ਮਸ਼ਹੂਰ ਨੇ। ਚਾਹੇ ਮੁਲਕ ਦੇ ਕਿਸੇ ਵੀ ਇਲਾਕੇ 'ਚ ਤੁਸੀਂ ਬੈਠੇ ਹੋ, ਤੁਹਾਡੇ ਦੇਸ਼ ਦਾ ਬੰਦਾ ਤੁਹਾਨੂੰ ਮਿਲ ਜੇ, ਤੁਹਾਨੂੰ ਕੋਈ ਆਪਦਾ ਬੰਦਾ ਗੱਲ ਕਰਨ ਵਾਲਾ ਆਪਣੀ ਭਾਸ਼ਾ ਬੋਲਦਾ ਸੁਣ ਜੇ, ਤੁਸੀਂ ਖੜ੍ਹੇ ਹੋ ਜਾਂਦੇ ਹੋ, ਮੁੜ ਕੇ ਉਹਦੇ ਵੱਲ ਦੇਖਣ ਲੱਗ ਜਾਂਦੇ ਹੋ ਵੀ ਲੱਗਦਾ ਤਾਂ ਸਾਡਾ ਹੀ ਹੈ ਨਾ। ਸੋ ਇਸੇ ਤਰ੍ਹਾਂ ਆਪਾਂ ਅਪਣਾਈਏ ਚੀਜ਼ਾਂ ਨੂੰ। ਵਿਆਹ ਦੇ ਵਿੱਚ ਜਿੰਨਾ ਵੀ ਰਿਸ਼ਤਾ ਵਿਧਾਨ ਇਕੱਠਾ ਹੁੰਦਾ ਸੀਗਾ, ਨਾਨਕਿਆਂ ਦਾ, ਦਾਦਕਿਆਂ ਦਾ, ਭੈਣਾਂ, ਭਰਜਾਈਆਂ, ਮਾਮੀਆਂ, ਭੂਆ, ਚਾਚੀਆਂ, ਤਾਈਆਂ, ਸਾਰਿਆਂ ਦੇ ਕੋਲ ਕਰਨ ਲਈ ਇੱਕ ਰਸਮ ਦਿੱਤੀ ਜਾਂਦੀ ਸੀ। ਕਿਉਂ? ਕਿਉਂਕਿ ਉਹਨਾਂ ਨੂੰ ਵਡਿਆਇਆ ਜਾਂਦਾ ਸੀ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਸੀ ਕਿ ਜੇ ਤੁਸੀਂ ਸਾਡੇ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਆਏ ਹੋ, ਤੁਹਾਡੇ ਲਈ ਇਹ ਅਸੀਂ ਪਹਿਲਾਂ ਹੀ ਇੱਕ ਜਗ੍ਹਾ, ਆਦਰਯੋਗ ਜਗ੍ਹਾ ਬਣਾ ਕੇ ਰੱਖੀ ਹੋਈ ਹੈ।
ਤੇ ਹੁਣ ਮੈਂ ਇੱਕ ਬਹੁਤਾ ਲੰਬਾ ਨਹੀਂ ਕਰੂੰਗੀ, ਇੱਕੋ ਛੋਟੀ ਜਿਹੀ ਗੱਲ ਕਰੂੰਗੀ। ਬਾਕੀ ਤਾਂ ਤੁਸੀਂ ਉਹ ਵੈਬ ਸੀਰੀਜ਼ ਸਾਡੀਆਂ ਚੱਲ ਰਹੀਆਂ ਨੇ Reetan Naal Preetan, ਇਸ ਵੇਲੇ ਛੇਵਾਂ ਐਪੀਸੋਡ ਚੱਲ ਰਿਹਾ ਹੈਗਾ, ਤੁਸੀਂ ਸਾਰਾ ਦੇਖ ਰਹੇ ਹੋ। ਧੰਨਵਾਦ ਵੀ ਕਰਦੀ ਜਾਵਾਂ, ਤੁਸੀਂ ਬਹੁਤ ਵੱਡਾ ਹੁੰਗਾਰਾ ਦੇ ਰਹੇ ਹੋ। ਔਰ ਗੱਲ ਜਿਹੜੀ ਮੈਂ ਕਰਨੀ ਸੀ ਕਿ ਜਾਗੋ ਅੱਜ ਵੀ ਮਸ਼ਹੂਰ ਹੈ, ਫੇਮਸ ਹੈ। ਕੋਈ ਵੀ ਵਿਆਹ ਜਾਗੋ ਤੋਂ ਬਿਨਾਂ ਕੰਪਲੀਟ ਨਹੀਂ ਹੁੰਦਾ। ਜਦੋਂ ਕਾਰਡ ਆਉਂਦਾ ਤਾਂ ਜਾਗੋ ਦੀ ਇੱਕ ਵੱਖਰੀ ਤਰੀਕ ਪਾਈ ਹੁੰਦੀ ਹੈ। ਸੰਗੀਤ ਨਾਲ ਜਾਗੋ ਵੀ ਅੱਗੇ ਆ ਗਈ ਹੈ। ਤਾਂ ਕੋਈ ਕਿੱਡੀ ਕੁ ਵੱਡੀ ਗੱਲ ਹੈ ਜੇ ਆਪਾਂ ਉਸ ਆਪਣੀ ਪੁਰਾਣੀ ਜਾਗੋ ਨੂੰ ਇੱਥੇ ਲੈ ਆਈਏ। ਇਹ ਤਾਂ ਆਪਾਂ ਨਹੀਂ ਭੁੱਲ ਰਹੇ ਨਾ ਕਿ ਜਾਗੋ ਸਾਡੇ ਸੱਭਿਆਚਾਰ ਦਾ ਇੱਕ ਬਹੁਤ ਵਿਆਹ ਦਾ ਸ਼ਿੰਗਾਰ ਹੈ, ਬਹੁਤ ਮਹੱਤਵਪੂਰਨ ਚੀਜ਼ ਹੈ। ਇਹ ਤਾਂ ਆਪਾਂ ਇਸੇ ਕਰਕੇ ਨਾਲ ਲਈ ਆਉਂਦੇ ਹਾਂ ਨਾ ਉਹਨੂੰ, ਤਾਂ ਉਹਨੂੰ ਆਪਾਂ ਉਸੇ ਤਰ੍ਹਾਂ ਹੀ ਨਾਲ ਲੈ ਆਈਏ। ਕੀ ਕਰਨਾ ਹੈ, ਇੱਕ ਵਲਟੋਹੀ ਹੈ ਨਾ, ਸਾਰਿਆਂ ਕੋਲ ਹੁੰਦੀ ਹੈ, ਨਹੀਂ ਹੁੰਦੀ ਤੇ ਆਂਢ ਗੁਆਂਢ ਚੋਂ ਮੰਗ ਲਓ। ਆਟਾ ਸਾਰੀਆਂ ਹੀ ਗੁੰਨਦੀਆਂ ਆਪਾਂ ਭੈਣਾਂ, ਥੋੜ੍ਹਾ ਜਿਹਾ ਕਰੜਾ ਕਰਕੇ ਸਖਤ ਬਣਾ ਕੇ ਗੁੰਨ ਲਓ ਤੇ ਲਗਾ ਲਓ ਉਹਨੂੰ ਉਹਦੇ ਆਲੇ ਦੁਆਲੇ ਜਾਗੋ ਦੇ ਉੱਤੇ। ਦੀਵੇ ਬਣਾ ਲਓ, ਛੋਟੇ ਛੋਟੇ ਦੀਵੇ ਨੇ, ਉਹ ਦੀਵੇ ਬਣਾ ਕੇ ਤੁਸੀਂ ਰੱਖ ਲਓ। ਜਾਗੋ ਦੇ ਮੂੰਹ ਦੇ ਉੱਪਰ ਕੋਈ ਬਾਟੀ ਰੱਖ ਲਓ, ਕੋਈ ਗੜਵੀ ਰੱਖ ਲਓ, ਜਾਗੋ 'ਚ ਵੜੇਵੇਂ ਪਾ ਲਓ, ਤੇਲ ਪਾ ਲਓ, ਮੁਸ਼ਕ ਕਪੂਰ ਦੀਆਂ ਟਿੱਕੀਆਂ ਪਾ ਲਓ, ਉਹਨੂੰ ਜਗਾ ਲਓ, ਇਹਨੂੰ ਰੱਖ ਲਓ ਸਿਰ ਦੇ ਉੱਤੇ। ਤੇ ਫਿਰ ਤੁਹਾਨੂੰ ਇਹ ਵੀ ਪਤਾ ਹੋਏ ਕਿ ਇਹ ਰਸਮ ਮਾਮੀ ਦੇ ਹਿੱਸੇ ਆਈ ਹੋਈ ਹੈ, ਨਾਨਕਿਆਂ ਦੇ ਹਿੱਸੇ ਆਈ ਹੋਈ ਹੈ। ਉਹਨਾਂ ਨੇ ਪਿੰਡ 'ਚ ਜਾਗੋ ਲੈ ਕੇ ਨਿਕਲਣਾ, ਉਹਨਾਂ ਨੇ ਹੀ ਸਾਰਾ, ਮੈਂ ਖਰੂਦ ਵੀ ਨਹੀਂ ਕਹੂੰਗੀ, ਚਾਅ ਮਲਾਰ ਕਰਨਾ। ਦੋਹਤੇ ਦੇ ਵਿਆਹ ਤੇ ਨਾਨਕ ਸ਼ੱਕ ਲੈ ਕੇ ਆਏ ਹੋਏ ਨੇ, ਉਹ ਸਾਰੇ ਉਹਨਾਂ ਦੀ ਚਾਅ ਮਲਾਰ ਹੁੰਦੇ ਨੇ। ਹੁਣ ਆਪਾਂ ਕੀ ਕਰਦੇ ਹਾਂ, ਆਪਾਂ ਇੱਕ ਲਾਈਟ ਵਾਲੀ ਜਾਗੋ ਲਿਆਉਂਦੇ ਹਾਂ, ਬੜਾ ਸੌਖਾ ਜਿਹਾ ਕੰਮ ਹੁੰਦਾ ਉਹ, ਹੈ ਨਾ, ਲਾਈਟਾਂ ਜਗਦੀਆਂ ਨੇ। ਤੇ ਫਿਰ ਉਹ ਆਪਾਂ ਕਦੇ ਕਿਸੇ ਦੇ ਸਿਰ 'ਤੇ ਧਰ ਦਿੰਦੇ ਹਾਂ, ਕਦੇ ਕਿਸੇ ਦੇ ਸਿਰ 'ਤੇ ਧਰ ਦਿੰਦੇ ਹਾਂ। ਮੈਂ ਵਿਆਹਾਂ 'ਤੇ ਜਾਂਦੀ ਹਾਂ, ਮੈਂ ਹੈਰਾਨ ਹੁੰਦੀ ਹਾਂ, ਜਿਹੜੇ ਵੀ ਕੋਈ ਮਹਿਮਾਨ ਆਉਂਦੇ ਆ ਨਾ, ਜਿਹਦਾ ਕੋਈ ਆਦਰ ਸਤਿਕਾਰ ਕਰਨਾ, ਜਿਹਨੂੰ ਆਪਾਂ ਸਪੈਸ਼ਲ ਦਿਖਾਉਣਾ, ਜਾਗੋ ਉਹਨੂੰ ਬੁਲਾ ਕੇ ਉਹਦੇ ਸਿਰ 'ਤੇ ਰੱਖ ਕੇ ਕਹਿੰਦੇ ਹਾਂ ਗੇੜਾ ਦੇ ਲੈ। ਆਪਾਂ ਇਹ ਭੁੱਲ ਹੀ ਗਏ ਵੀ ਇਹ ਨਾਨਕਿਆਂ ਦੀ ਚੀਜ਼ ਹੈ, ਇਹ ਜਾਗੋ ਮਾਮੀ ਦੇ ਹੀ ਸਿਰ 'ਤੇ ਟਿਕੂਗੀ, ਚਾਹੇ ਉਹ ਵੱਡੀ ਹੈ ਚਾਹੇ ਉਹ ਛੋਟੀ ਹੈ। ਉਹਦੇ ਹਿੱਸੇ ਦੀ ਖੁਸ਼ੀ ਨੂੰ ਆਪਾਂ ਨਾ ਖਿੱਚੀਏ ਉਹਦੇ ਕੋਲੋਂ, ਉਹ ਉਹਨੂੰ ਹੀ ਕਰਨ ਦੇਈਏ। ਇਸੇ ਤਰ੍ਹਾਂ ਬਾਕੀ ਰਸਮਾਂ ਨੇ, ਭੈਣ ਲਈ ਵੀ ਹੈ, ਭਰਜਾਈ ਲਈ ਵੀ ਹੈ, ਦਾਦਕਿਆਂ ਲਈ ਵੀ ਹੈ, ਭੂਆ ਲਈ ਵੀ ਹੈ, ਦਾਦੀ ਲਈ ਵੀ ਹੈ, ਮਾਂ ਲਈ ਵੀ ਹੈ, ਸਾਰਿਆਂ ਲਈ ਹੈ। ਸੋ ਸਾਰੇ ਜਾਣੇ ਆਪਣੀ ਆਪਣੀ ਖੁਸ਼ੀ ਮਨਾਓ, ਆਪਣੇ ਹਿੱਸੇ ਦਾ ਕੰਮ ਕਰੋ, ਵਿਰਾਸਤ ਨਾਲ ਜੁੜੋ। ਮੈਂ ਕਹੂੰਗੀ ਕਿ ਇਹ ਹੈ ਅਸਲੀ ਜੋ ਦਵਿੰਦਰ ਕੌਰ ਢੱਟ ਦਿਖਾ ਰਹੇ ਨੇ ਵਿਰਸੇ ਦਾ ਵਿਕਾਸ। ਉਹੀ ਗੁੱਡੀਆਂ ਨੇ, ਉਹੀ ਪਟੋਲੇ ਨੇ, ਉਹੀ ਕੱਪੜੇ ਨੇ, ਉਹੀ ਸੱਗੀਆਂ ਨੇ, ਉਹੀ ਰਾਣੀ ਹਾਰ ਪਾਏ ਹੋਏ ਨੇ, ਉਹੀ ਸਾਰਾ ਕੁਛ ਹੈ।
ਤਾਂ ਅੱਜ ਦੇ ਯੁੱਗ 'ਚ ਕਿਉਂ ਨਹੀਂ ਆਪਾਂ ਉਸੇ ਨੂੰ ਇਸੇ ਤਰ੍ਹਾਂ ਲਿਆ ਕੇ ਆਪਣੀ ਇਸ ਪੀੜ੍ਹੀ ਦੇ ਸਨਮੁਖ ਖੜ੍ਹਾ ਕਰ ਸਕਦੇ? ਮੈਂ ਨਿੱਜੀ ਤੌਰ 'ਤੇ ਦਵਿੰਦਰ ਤੈਨੂੰ ਬਹੁਤ ਮੁਬਾਰਕਬਾਦ ਵੀ ਦਿੰਦੀ ਹਾਂ। ਜੁਗ ਜੁਗ ਜੀਓ, ਇਹੋ ਜਿਹੇ ਕੰਮ ਕਰੋ ਅਤੇ ਆਪਣੇ ਸੱਭਿਆਚਾਰ ਦਾ ਜਿਹੜਾ ਨਾਮ ਹੈ, ਉਸ ਦੀ ਖੂਬਸੂਰਤੀ ਹੈਗੀ ਹੈ, ਉਹ ਆਪਾਂ ਅੱਜ ਦੀ ਜਨਰੇਸ਼ਨ ਨੂੰ ਤਾਂ ਦਿਖਾਈਏ ਅਤੇ ਸਮਝਾਈਏ, ਅਤੇ ਜਿਹੜੇ ਸਾਡੇ ਵਰਗੇ ਨੇ ਉਹਨਾਂ ਨੂੰ ਖੁਸ਼ੀ ਦਈਏ, ਉਹ ਦੇਖ ਕੇ ਉਹਨਾਂ ਦਾ ਮਾਣ ਵਧਾਈਏ। ਤੈਨੂੰ ਬਹੁਤ ਬਹੁਤ ਮੁਬਾਰਕਾਂ। ਨਾਲ ਹੀ ਮੈਂ ਜੋ ਤੁਹਾਡੇ ਸਾਥੀ ਨੇ ਢੱਠ ਸਾਹਿਬ, ਉਹਨਾਂ ਦੀ ਵੀ ਸ਼ਲਾਘਾ ਕਰਾਂਗੀ। ਉਹਨਾਂ ਨੇ ਤੇਰੇ ਹੁਨਰ ਨੂੰ ਚਾਰ ਚੰਦ ਲਾਏ ਨੇ, ਤੈਨੂੰ ਬਹੁਤ ਸਪੇਸ ਦਿੱਤੀ ਹੈ ਔਰ ਤੇਰੇ ਗੁਣ ਦੀ ਬਹੁਤ ਉਹਨਾਂ ਨੇ ਕਦਰ ਪਾਈ ਹੈ। ਉਹਨਾਂ ਦੇ ਸਪੋਰਟ ਦੇ ਨਾਲ, ਉਹਨਾਂ ਦੀ ਚੰਗੀ ਮਿਆਰੀ ਸੋਚ ਦੇ ਨਾਲ ਇਹ ਗੱਲਾਂ ਬਹੁਤ ਅੱਗੇ ਜਾ ਰਹੀਆਂ ਨੇ। ਆਓ ਰਲ ਕੇ ਸਾਰੇ ਹੰਬਲਾ ਮਾਰੀਏ, ਸਾਰਿਆਂ ਕੋਲ ਗੁਣ ਹੈ, ਇੱਕ ਦੂਜੇ ਨੂੰ ਸਪੋਰਟ ਕਰੀਏ, ਇੱਕ ਦੂਜੇ ਦਾ ਹੱਥ ਫੜੀਏ ਅਤੇ ਪੰਜਾਬੀ ਸੱਭਿਆਚਾਰ ਦੀ ਖੂਬਸੂਰਤੀ ਨੂੰ ਪੂਰੀ ਦੁਨੀਆ ਵਿਸ਼ਵ ਦੇ ਵਿੱਚ ਫੈਲਾਈਏ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।